ਪਿਆਰ ਭਰੀ ਸਤਿ ਸ੍ਰੀ ਅਕਾਲ ਔਰ ਜੀ ਆਇਆਂ ਨੂੰ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਸੀਂ ਕਿਸ ਤਰ੍ਹਾਂ ਇੱਕ ਛੋਟੀ ਜਿਹੀ ਜਗ੍ਹਾ 'ਚ ਤਿੰਨ ਬੈੱਡ ਤੋਂ ਸ਼ੁਰੂ ਕੀਤਾ ਸੀਗਾ ਔਰ ਪਰਮਾਤਮਾ ਦੀ ਕਿਰਪਾ ਹੋਈ। ਪਰ ਮੈਂ ਸਮਝਦਾ ਕਿ ਉਸ ਜਰਨੀ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਮੇਰੇ ਪ੍ਰੈਸ ਦੇ ਭਰਾਵਾਂ ਦਾ। ਆਪਣੀ ਸਾਰਿਆਂ ਦੀ ਐਸੋਸੀਏਸ਼ਨ ਮੇਰੇ ਖਿਆਲ 30-30 ਸਾਲ ਦੀ ਹੋ ਗਈ ਹੋਣੀ ਹੈ ਐਂਡ ਸਾਰੀ ਉਮਰ ਆਪਾਂ ਪਿਆਰ ਨਾਲ ਹੀ ਕੱਢੀ ਹੈ। ਸੋ ਤੁਹਾਡਾ ਬਹੁਤ ਯੋਗਦਾਨ ਹੈ। ਜਦੋਂ ਵੀ ਤੁਹਾਨੂੰ ਅਸੀਂ ਬੇਨਤੀ ਕਰੀਦੀ ਹੈ ਤੇ ਤੁਸੀਂ ਆ ਜਾਂਦੇ ਹੋ ਝੱਟ, ਭਾਵੇਂ 5 ਮਿੰਟ 'ਚ ਪਹੁੰਚ ਜਾਂਦੇ ਹੋ। So you are always ready, so I'm indebted to you. I'm grateful ਕਿ ਤੁਸੀਂ ਸਾਡੀ ਜਿਹੜੀ ਇਹ ਤਰੱਕੀ, ਉਹਦੇ 'ਚ ਯੋਗਦਾਨ ਪਾਇਆ। ਸੋ ਜਿਸ ਤਰ੍ਹਾਂ ਪ੍ਰਬਲ ਜੀ ਨੇ ਕਿਹਾ ਕਿ ਇਹਨਾਂ ਦਾ ਮੋਟਿਵ ਇਹ ਹੈਗਾ ਕਿ ਜਿਹੜੇ ਮੀਡੀਅਮ ਸਾਈਜ਼ ਸਿਟੀਜ਼ ਜਾਂ ਛੋਟੇ ਸਿਟੀਜ਼, ਉੱਥੇ ਹਾਈ ਐਂਡ ਕੇਅਰ ਜਿਹੜੀ ਹੈ ਉਹ ਮੁਹੱਈਆ ਕਰਾਉਣੀ, ਕਿਉਂਕਿ ਜਦੋਂ ਛੋਟੇ ਸ਼ਹਿਰਾਂ ਚੋਂ ਮੈਟਰੋਪੋਲੀਟਨ 'ਚ ਜਾ ਕੇ ਇਲਾਜ ਕਰਾਉਣਾ ਪੈਂਦਾ ਨਾ, ਤੇ ਬੰਦੇ ਨੂੰ ਨਾਨੀ ਚੇਤੇ ਆ ਜਾਂਦੀ ਹੈ। ਮੈਨੂੰ ਆਪਣੀ ਮਦਰ ਦਾ ਇੱਕ ਕੇਸ ਯਾਦ ਹੈ। ਉਹਨਾਂ ਦੇ ਕੈਂਸਰ ਦੀ ਸਰਜਰੀ ਅੱਜ ਤੋਂ 35 ਕੁ ਸਾਲ ਪਹਿਲਾਂ 89 ਦੇ ਵਿੱਚ।
89।
ਸਾਨੂੰ ਇੱਥੇ ਕੋਈ ਫੈਸਿਲਿਟੀਜ਼ ਨਹੀਂ ਸੀ ਹੁੰਦੀ ਅੰਮ੍ਰਿਤਸਰ ਦੇ ਵਿੱਚ, ਤੇ ਇੱਥੋਂ ਤੱਕ ਕਿ ਕੋਈ ਢੰਗ ਦਾ ਐਕਸ-ਰੇ ਵੀ ਨਹੀਂ ਸੀ ਹੁੰਦਾ। CT scan, MRI scan, ultrasound, ਇਹ ਤਾਂ ਤੁਸੀਂ ਭੁੱਲ ਹੀ ਜਾਓ। ਮਾੜੀ ਕੁਆਲਿਟੀ ਦੇ ਸਿਰਫ ਐਕਸ-ਰੇ ਹੁੰਦੇ ਸੀ ਤੇ ਕੈਂਸਰ ਦਾ ਇਲਾਜ ਤਾਂ ਕਿੱਥੋਂ ਹੋਣਾ ਸੀ? ਸੋ ਉੱਥੇ ਜਾ ਕੇ ਜਦੋਂ ਇਲਾਜ ਕਰਾਉਣਾ ਪੈਂਦਾ ਸੀ ਨਾ ਜੀ, ਤੇ ਫਿਰ ਪੈਸੇ ਵੀ ਮੁੱਕ ਜਾਂਦੇ ਆ ਛੇਤੀ, ਫਿਰ ਰਿਸ਼ਤੇਦਾਰਾਂ ਕੋਲ ਪੈਸੇ ਫੜਦੇ ਫਿਰਨਾ। So they were generous enough, ਉਹਨਾਂ ਨੇ ਬੜੀ ਮਦਦ ਕੀਤੀ। ਕਹਿਣ ਦਾ ਮਤਲਬ ਇਹ ਹੈ ਕਿ ਜੇ ਉਹੀ ਇਲਾਜ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਹੋ ਜਾਏ ਤੇ ਉਸ ਤੋਂ ਸਸਤਾ ਹੋ ਜਾਏ ਪੈਸੇ ਵੱਲੋਂ ਵੀ, ਤੁਹਾਡੇ ਸਾਰੇ ਰਿਸ਼ਤੇਦਾਰ ਵੀ ਤੁਹਾਡੇ ਆਸ-ਪਾਸ ਹੁੰਦੇ ਆ, ਤੁਹਾਡੇ ਦੋਸਤ ਵੀ ਆਸ-ਪਾਸ ਹੁੰਦੇ ਆ ਔਰ ਸ਼ਹਿਰ ਦੇ ਆਪਣੇ ਹਸਪਤਾਲ ਜਿਹੜੇ ਉਹ ਆਪਣੇ ਵਾਂਗੂ ਹੀ ਲੱਗਦੇ ਆ। ਕਿਤੇ ਨਾ ਕਿਤੇ ਵਾਕਫੀ, ਯਾਰੀ ਦੋਸਤੀ, ਸਿਫਾਰਿਸ਼ ਸਭ ਨਿਕਲ ਆਉਂਦੀਆਂ। ਘਰ ਰਹਿ ਕੇ ਇਲਾਜ ਕਰਾਉਣਾ ਬਹੁਤ ਸੌਖਾ ਹੁੰਦਾ ਹੈ। ਸੋ ਇਸੇ ਵਿਚਾਰ ਦੇ ਨਾਲ ਮੈਂ ਅੰਮ੍ਰਿਤਸਰ ਨਹੀਂ ਛੱਡਿਆ। ਉਦੋਂ ਆਫਰ ਸੀਗੀਆਂ ਵੀ ਹਰਿਆਣੇ ਚ ਆ ਜਾਓ, ਟੈਰਰਿਜ਼ਮ ਚੱਲ ਰਿਹਾ ਸੀ, ਜਾਂ ਬਾਹਰ ਆ ਜਾਓ, ਬਟ ਮੈਂ ਨਹੀਂ ਛੱਡਿਆ, ਮੇਰੀ ਫੈਮਿਲੀ ਨੇ ਵੀ ਨਹੀਂ ਛੱਡਿਆ। So we stuck to Amritsar. And ਦੂਸਰੀ ਗੱਲ ਮੇਰੇ ਦਿਮਾਗ 'ਚ ਇਹ ਸੀ ਵੀ ਅੰਮ੍ਰਿਤਸਰ ਰਹਿ ਕੇ ਆਮ ਡਾਕਟਰੀ ਨਹੀਂ ਕਰਨੀ, ਹਾਈ ਐਂਡ ਕੰਮ ਕਰਨਾ ਜਿਹਦਾ ਲੋਕਾਂ ਨੂੰ ਫਾਇਦਾ ਹੋਵੇ। ਸੋ ਉਸੇ ਕੜੀ ਦੇ ਵਿੱਚ ਅਸੀਂ ਹੱਡੀਆਂ ਦਾ ਇਲਾਜ ਸ਼ੁਰੂ ਕੀਤਾ ਬਿਨਾਂ ਚੀਰ ਫਾੜ ਤੋਂ, ਜਿਹੜੀ ਕਿ ਉਦੋਂ ਪ੍ਰਣਾਲੀ ਨਾਰਥ ਇੰਡੀਆ 'ਚ ਕਿਤੇ ਨਹੀਂ ਸੀ।
ਉਧਰ ਸਾਊਥ 'ਚ ਹੁੰਦੀ ਸੀ ਇੱਕ ਦੋ ਜਗ੍ਹਾ ਤੇ। ਉਸ ਤੋਂ ਬਾਅਦ ਫਿਰ ਜੁਆਇੰਟਸ ਚੇਂਜ ਕਰਨ ਲਈ ਨੈਵੀਗੇਸ਼ਨ ਦਾ ਸਿਸਟਮ, ਉਹ ਵੀ ਅਸੀਂ ਦਿੱਲੀ ਤੋਂ ਵੀ ਪਹਿਲਾਂ ਇੱਥੇ ਸ਼ੁਰੂ ਕੀਤਾ। ਫਿਰ 6 ਸਾਲ ਪਹਿਲਾਂ ਰੋਬੋਟਿਕਸ ਸ਼ੁਰੂ ਕੀਤੇ, ਉਦੋਂ ਵੀ ਅਸੀਂ ਦਿੱਲੀ 'ਚ ਵੀ ਰੋਬੋਟਿਕ ਨਹੀਂ ਸੀ ਹੁੰਦੇ, ਤਾਂ ਇੱਥੇ ਆਪਣੇ ਸ਼ਹਿਰ ਦੇ ਲੋਕਾਂ ਲਈ ਸ਼ੁਰੂ ਕੀਤਾ। ਐਂਡ ਜੇ ਤੁਸੀਂ ਦਿੱਲੀ ਵਰਗੇ ਸ਼ਹਿਰਾਂ ਦੇ ਰੇਟ ਕੰਪੇਅਰ ਕਰੋਗੇ ਜਾਂ ਵੱਡੇ ਮੈਟਰੋ ਦੇ ਰੇਟ ਕੰਪੇਅਰ ਕਰੋਗੇ ਨਾ ਆਪਣੇ ਸ਼ਹਿਰਾਂ ਦੇ ਨਾਲ, they are much cheaper. So that was the vision ਕਿ ਆਪਣੇ ਸ਼ਹਿਰਾਂ 'ਚ ਟੈਕਨੋਲੋਜੀ ਲਿਆਉਣੀ ਹੈ ਤੇ ਲੋਕਾਂ ਨੂੰ ਵਧੀਆ ਇਲਾਜ ਦੇਣਾ। ਐਂਡ ਉਹਦੇ 'ਚ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਔਰ ਤੁਹਾਡੇ ਸਾਰਿਆਂ ਦੀ ਮਦਦ ਦੇ ਨਾਲ ਬਹੁਤ ਹੱਦ ਤੱਕ ਕਾਮਯਾਬ ਹੋਏ। ਜਿਹੜਾ ਹੁਣ ਨਵਾਂ ਲੈ ਕੇ ਆ ਰਹੇ ਹਾਂ ਜੀ, ਉਹ ਇੱਕ ਤਾਂ ਅੱਜ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਜਿਹੜੀ ਸਾਡੀ ਕੋਲੈਬੋਰੇਸ਼ਨ ਹੋਈ ਉਜਾਲਾ ਸਿਗਨਸ ਗਰੁੱਪ ਦੇ ਨਾਲ, ਉਸ ਤੋਂ ਬਾਅਦ ਜਿਹੜੀਆਂ ਨਵੀਆਂ ਚੀਜ਼ਾਂ ਸ਼ਹਿਰ ਦੇ ਵਿੱਚ ਆਉਣਗੀਆਂ, ਉਹਦੇ 'ਚ ਸਭ ਤੋਂ ਪਹਿਲਾਂ ਜਿਹੜੀ ਹੈ ਉਹ ਹੈ ਰੋਬੋਟਿਕ ਸਰਜਰੀ, ਸਾਰੀਆਂ ਪੇਟ ਦੀਆਂ ਬਿਮਾਰੀਆਂ ਲਈ ਔਰ ਕੈਂਸਰ ਦੀ ਬਿਮਾਰੀਆਂ ਵਾਸਤੇ ਰੋਬੋਟਿਕ ਜਿਹੜੇ ਨੇ, ਉਹ ਅਜੇ ਸਾਡੇ ਸ਼ਹਿਰ 'ਚ ਨਹੀਂ ਹੈਗੀ ਟ੍ਰੀਟਮੈਂਟ, ਉਹ ਲੈ ਕੇ ਆਵਾਂਗੇ। ਔਰ ਇਸ ਦੇ ਨਾਲ ਹੀ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਬਹੁਤ ਸਾਰੀ ਨਵੀਆਂ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਅਵੇਅਰ ਕਰਾਉਣਾ ਕਿ ਤੁਹਾਨੂੰ ਆਪਣੀ ਸਿਹਤ ਦੀ ਜਿਹੜੀ ਆ ਉਹ ਕਿਉਂ ਮੇਨਟੇਨ ਕਰਨ ਦੀ ਜ਼ਰੂਰਤ ਹੈਗੀ, ਉਹਦੇ ਬਾਰੇ ਨਵੀਆਂ ਚੀਜ਼ਾਂ ਆਉਣਗੀਆਂ। ਔਰ ਇਸ ਤੋਂ ਇਲਾਵਾ ਜਿਹੜੀ ਇੱਕ ਬਹੁਤ ਵੱਡੀ ਚੀਜ਼ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਮਿਸਿੰਗ ਹੈਗੀ ਹੈ, ਉਹ ਹੈ ਆਪਣੇ kidney transplants and liver transplants, so organ transplants, ਇਹ ਅਸੀਂ ਜਲਦ ਹੀ ਸ਼ੁਰੂ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਬੋਨ ਮੈਰੋ ਟ੍ਰਾਂਸਪਲਾਂਟ, ਕੈਂਸਰ ਦੇ ਮਰੀਜ਼ਾਂ ਦੇ ਵਿੱਚ ਬੋਨ ਮੈਰੋ ਟ੍ਰਾਂਸਪਲਾਂਟ ਜਿਹੜੀ ਹੈ, ਉਹ ਵੀ ਇੱਕ ਸਾਡੇ ਸ਼ਹਿਰ ਦੇ ਵਿੱਚ ਘਾਟ ਹੈ। ਸੋ ਇਹ ਨਵੀਆਂ ਚੀਜ਼ਾਂ ਅਸੀਂ ਬਹੁਤ ਜਲਦੀ ਕੋਲੈਬੋਰੇਸ਼ਨ ਤੋਂ ਬਾਅਦ ਅਸੀਂ ਇੰਟਰੋਡਿਊਸ ਕਰਨ ਜਾ ਰਹੇ
ਸਰ, ਰੋਬੋਟਿਕ ਦੇ ਵਿੱਚ ਸਭ ਚੀਜ਼ਾਂ ਲੈ ਕੇ ਆ ਰਹੇ ਹੋ?
ਹਾਂ। ਤਾਂ ਹੁਣ ਨਵਾਂ ਲੈ ਕੇ ਆ ਰਹੇ ਹਾਂ ਜੀ, ਉਹ ਇੱਕ ਤਾਂ ਅੱਜ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਜਿਹੜੀ ਸਾਡੀ ਕੋਲੈਬੋਰੇਸ਼ਨ ਹੋਈ ਉਜਾਲਾ ਸਿਗਨਸ ਗਰੁੱਪ ਦੇ ਨਾਲ, ਉਸ ਤੋਂ ਬਾਅਦ ਜਿਹੜੀਆਂ ਨਵੀਆਂ ਚੀਜ਼ਾਂ ਸ਼ਹਿਰ ਦੇ ਵਿੱਚ ਆਉਣਗੀਆਂ, ਉਹਦੇ 'ਚ ਸਭ ਤੋਂ ਪਹਿਲਾਂ ਜਿਹੜੀ ਹੈ ਉਹ ਹੈ ਰੋਬੋਟਿਕ ਸਰਜਰੀ, ਸਾਰੀਆਂ ਪੇਟ ਦੀਆਂ ਬਿਮਾਰੀਆਂ ਲਈ ਔਰ ਕੈਂਸਰ ਦੀ ਬਿਮਾਰੀਆਂ ਵਾਸਤੇ ਰੋਬੋਟਿਕ ਜਿਹੜੇ ਨੇ, ਉਹ ਅਜੇ ਸਾਡੇ ਸ਼ਹਿਰ 'ਚ ਨਹੀਂ ਹੈਗੀ ਟ੍ਰੀਟਮੈਂਟ, ਉਹ ਲੈ ਕੇ ਆਵਾਂਗੇ। ਔਰ ਇਸ ਦੇ ਨਾਲ ਹੀ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਬਹੁਤ ਸਾਰੀ ਨਵੀਆਂ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਅਵੇਅਰ ਕਰਾਉਣਾ ਕਿ ਤੁਹਾਨੂੰ ਆਪਣੀ ਸਿਹਤ ਦੀ ਜਿਹੜੀ ਆ ਉਹ ਕਿਉਂ ਮੇਨਟੇਨ ਕਰਨ ਦੀ ਜ਼ਰੂਰਤ ਹੈਗੀ, ਉਹਦੇ ਬਾਰੇ ਨਵੀਆਂ ਚੀਜ਼ਾਂ ਆਉਣਗੀਆਂ। ਔਰ ਇਸ ਤੋਂ ਇਲਾਵਾ ਜਿਹੜੀ ਇੱਕ ਬਹੁਤ ਵੱਡੀ ਚੀਜ਼ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਮਿਸਿੰਗ ਹੈਗੀ ਹੈ, ਉਹ ਹੈ ਆਪਣੇ kidney transplants and liver transplants, so organ transplants, ਇਹ ਅਸੀਂ ਜਲਦ ਹੀ ਸ਼ੁਰੂ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਬੋਨ ਮੈਰੋ ਟ੍ਰਾਂਸਪਲਾਂਟ, ਕੈਂਸਰ ਦੇ ਮਰੀਜ਼ਾਂ ਦੇ ਵਿੱਚ ਬੋਨ ਮੈਰੋ ਟ੍ਰਾਂਸਪਲਾਂਟ ਜਿਹੜੀ ਹੈ, ਉਹ ਵੀ ਇੱਕ ਸਾਡੇ ਸ਼ਹਿਰ ਦੇ ਵਿੱਚ ਘਾਟ ਹੈ। ਸੋ ਇਹ ਨਵੀਆਂ ਚੀਜ਼ਾਂ ਅਸੀਂ ਬਹੁਤ ਜਲਦੀ ਕੋਲੈਬੋਰੇਸ਼ਨ ਤੋਂ ਬਾਅਦ ਅਸੀਂ ਇੰਟਰੋਡਿਊਸ ਕਰਨ ਜਾ ਰਹੇ
ਸਰ, ਰੋਬੋਟਿਕ ਦੇ ਵਿੱਚ ਸਭ ਚੀਜ਼ਾਂ ਲੈ ਕੇ ਆ ਰਹੇ ਹੋ?
ਹਾਂ। ਤੇ ਪੰਜਾਬ ਦੇ ਵਿੱਚ we are the only partners ਅਜੇ ਤੱਕ। ਇਹਨਾਂ ਦੇ 22 ਹਸਪੀਟਲ ਸੀ ਪਹਿਲਾਂ, ਸੋ 6 ਅਸੀਂ ਰਲ ਗਏ ਤੋਂ ਸਾਡੇ ਗਰੁੱਪ ਦੇ 28 ਹਸਪੀਟਲ ਹੋ ਗਏ। ਐਂਡ ਇਹਨਾਂ ਦਾ ਇੱਕ ਹੋਰ ਵਿਜ਼ਨ ਹੈ ਕਿ ਅਸੀਂ ਪੰਜ ਹੋਰ centre of excellence trauma centers, ਜਿਸ ਤਰ੍ਹਾਂ ਆਪਣੇ ਇੱਥੇ ਅਸੀਂ ਟਰਾਮਾ ਸੈਂਟਰ ਐਸਟੈਬਲਿਸ਼ ਕੀਤਾ, ਆਰਥੋਪੈਡਿਕਸ ਐਸਟੈਬਲਿਸ਼ ਕੀਤੀ, ਉਸੇ ਤਰ੍ਹਾਂ ਦੇ ਪੰਜ ਹੋਰ ਸੈਂਟਰਸ ਅਸੀਂ ਨਾਰਥ ਇੰਡੀਆ ਦੇ ਵਿੱਚ ਐਸਟੈਬਲਿਸ਼ ਕਰਾਂਗੇ। ਐਂਡ ਉਹ ਸਾਰਿਆਂ ਦੇ ਵਿੱਚ ਅਮਨਦੀਪ ਗਰੁੱਪ ਦਾ ਕਾਫੀ ਯੋਗਦਾਨ ਰਹੇਗਾ। ਉਹ ਆਪਣੇ ਪ੍ਰੋਟੋਕਾਲ ਦੇ ਹਿਸਾਬ ਨਾਲ ਅਸੀਂ ਸਾਰਾ ਕੁਝ ਉੱਥੇ ਐਸਟੈਬਲਿਸ਼ ਕਰਾਂਗੇ। ਸੋ ਜਾਣ ਦਾ ਤਾਂ ਕਿਤੇ ਸਵਾਲ ਹੀ ਨਹੀਂ ਪੈਦਾ ਹੁੰਦਾ, ਨਾ ਵੇਚਣ ਦਾ ਕੋਈ ਸਵਾਲ ਪੈਦਾ ਹੁੰਦਾ।
तो मेरा नाम प्रबल घोषाल है। मैं चेयरमैन और डायरेक्टर हूँ उजाला सिग्नस ग्रुप ऑफ हॉस्पिटल्स में। मेरा साथ प्रतीक है, प्रतीक घोषाल, founder, co founder and chief strategy officer। Doctor Bajaj है, वो तो आप लोग को जानते ही हैं, founder director of Ujala Cygnus। तो हम लोग ये जो उजाला सिग्नस जो शुरू हुआ था, पहले तो सिग्नस शुरू हुआ था 2012 से। उसके बाद then उजाला और हम लोग मिल के आया था 2018-19 में और एक साथ हम लोग एक मर्ज करके, एक पार्टनरशिप और कोलेबोरेशन शुरू करके ये कंपनी को आगे बढ़ा के लेके गया। जो हम लोग अभी 2025 में हम लोग 22 हॉस्पिटल और 2200 beds, 250 super speciality hospitals और 4000 पीपल का एक ऑर्गेनाइजेशन बना है। और हम लोग high end super speciality treatment करता है और हमारा not only हम लोग ट्रीटमेंट करता है, बट हम लोग प्रिवेंटिव हेल्थ केयर के ऊपर बहुत काम करता है। जैसे आप बताया कि हमारा प्रोग्राम चलता है हर एक गांव गांव में, किस तरीके से लोगों को समझाए, किस तरीके से लोगों को पता चले कि हेल्थ केयर कितनी इंपॉर्टेंट चीज़ होता है, हेल्थ कितना प्रेशस है, लाइफ कितना प्रेशस है, इसके बारे में हम लोग हेल्थ टॉक करता है, वर्कशॉप करता है और एक चौपाल के हिसाब से डॉक्टर लोग को लेके जाता है और लोग बताता है कि कौन बीमारों में क्या इलाज होना चाहिए। और हम लोग ये नहीं है कि हम लोग सोशली किसी को डिस्क्रिमिनेट करता है। हम लोग का एक हॉस्पिटल का जो एथिक्स है, हमारा ऑर्गेनाइजेशन जो एथिक्स है, वो है इंक्लूसिवनेस। उसका मतलब यही होता है कि कोई भी रिच हो, कोई भी पुअर हो, कोई भी जो मिडिल क्लास हो, ट्रीटमेंट के हिसाब से कोई डिस्क्रिमिनेट नहीं करता है। और पेशेंट का जो रिस्पेक्ट है, वो रिस्पेक्ट हमेशा मिलता है। जो एक रिच पेशेंट को मिलता है और एक गरीब पेशेंट आता है हॉस्पिटल में, सेम काइंड ऑफ रिस्पेक्ट मिलता है, सेम काइंड ऑफ ट्रांसपेरेंसी मिलता है, सेम काइंड ऑफ प्राइस हम लोग चार्ज करता है। सो that ये जो एक एथिक्स है, ये इंक्लूसिवनेस एथिक्स है, ये एक हॉस्पिटल के यूनिक वैल्यू सिस्टम है। हम इसके ऊपर ही काम कर रहे हैं। आगे बढ़ के हम लोग जैसे अमनदीप से आप पार्टनरशिप, ग्रुप ऑफ हॉस्पिटल के जो पार्टनरशिप करा है, हम लोग सोच रहे थे हम लोग पंजाब में आना है, क्योंकि हम लोग पंजाब का फुटप्रिंट कभी आया नहीं था। हम लोग हरियाणा, उत्तर प्रदेश, जम्मू कश्मीर इस साइड में, हम लोग उत्तराखंड इस साइड में हम लोग काम कर रहे थे। हमारा एक प्लान था, प्रोग्राम था हम लोगों का एक इस तरीके से पंजाब में फुटप्रिंट रखे। हम लोग बहुत खुशी है कि इसका एक इतना अच्छा अपॉर्चुनिटी हम लोगों को मिला कि जैसे अमनदीप ग्रुप ऑफ हॉस्पिटल के साथ हम लोग एक पार्टनरशिप करा, एक स्ट्रेटेजिक कोलैबोरेशन करा, जो पंजाब में आने के लिए और पंजाब को लोगों के लिए हम लोग जो हेल्थ केयर प्रोवाइड करें, हाई एंड सर्विस दे, इसके ऊपर भी हमारा जो अपॉर्चुनिटी मिल गया, इसके ऊपर हम लोग बहुत खुश हैं। और आगे बढ़ के भी हम लोग मिल के ही काम करेंगे। जैसे डॉक्टर अवतार बताया था कि हम लोग चाहता है कि डॉक्टर अवतार का जो एक्सपर्टीज़ है, वो एक्सपर्टीज़ हमारा हर एक हॉस्पिटल में लेके जाए। हम लोग सेंटर ऑफ एक्सेलेंस बनाएंगे ऑर्थो साइंस के ऊपर। इसके ऊपर बहुत हमारा का प्लान हो चुका है ऑलरेडी। तो ये हम लोग आगे बढ़ेंगे साथ साथ में, और पंजाब में भी और भी हॉस्पिटल हम लोगों को करना है, लुधियाना में जाना है, जालंधर में जाना है, ट्राई सिटी में जाना है। तो पंजाब में और भी बहुत अपॉर्चुनिटी है जो हम लोग एक साथ मिलके इसके ऊपर काम करेंगे। उसके बाद हम लोग 2-3 साल में उत्तर प्रदेश तो काफ़ी अपॉर्चुनिटी एक साथ में काम करेंगे और उसके अलावा हम लोग मध्य प्रदेश और राजस्थान, ये दो स्टेट है जिसमें भी अपॉर्चुनिटी बहुत है हेल्थ केयर में, हम लोग दोनों मिलके इसमें ऊपर काम करेंगे। तो फ्यूचर का जो बात है, ये अलग नहीं होगा कि उजाला सिग्नस इस तरीके से चलेंगे, AmandeepHospital एक साथ एक तरीके से चलेंगे, वो नहीं होगा। हम लोग मिलके ही डिसाइड करेंगे कि किस तरीके से काम होगा, कैसे काम होगा, किधर जाना है, किस तरीके से काम करना है। एक साथ मिलके मीटिंग करके, स्ट्रेटेजिक डिस्कशन करके, दोनों इकट्ठा मिलके तभी काम करेंगे। It is called collaboration.